ਅੱਜ ਫੇਰ ਪਿੰਡ ਜੌਨ ਵਿੱਚ ਮੁਰੱਬੇਬੰਦੀ ਕਰਨ ਪਹੁੰਚਿਆ ਪੁਲਿਸ ਪ੍ਰਸ਼ਾਸਨ ਤੇ ਕਿਸਾਨ ਭਰਾ। ਆਹ ਦੇਖੋ, ਆਹ ਦੇਖੋ ਵੱਡੀ ਗਿਣਤੀ ਵਿੱਚ, ਆਹ ਦੇਖੋ, ਆਹ ਦੇਖੋ ਭਾਰੀ ਗਿਣਤੀ ਵਿੱਚ ਲਗਾਤਾਰ ਸੱਤਵੀਂ ਵਾਰ ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਪਿੰਡ ਜੌਨ ਵਿੱਚ। ਆਹ ਦੇਖੋ, ਅੱਜ ਕੁਛ ਗਰਮੋ ਗਰਮੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ। ਆਹ ਦੇਖੋ, ਫਿਰ ਆਏ ਕੀ ਕਰਨੋ ਜਨਾਬ, ਆਏ ਕੀ ਕਰਨੋ ਫਿਰ? ਇੱਕ ਵਾਰੀ ਚ ਕੰਮ ਨਿਬੇੜ ਦੋ, ਲੜਨ ਵਾਸਤੇ ਆਏ ਹੋ ਸਰ। ਆਹ ਦੇਖੋ, ਭਾਰੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਸਾਨਾਂ ਨਾਲ ਬਹਿਸ ਕਰਦੇ ਹੋਏ ਇੱਥੇ ਪਹੁੰਚਦੇ ਨੇ। ਆਹ ਦੇਖੋ, ਆਹ ਦੇਖੋ ਲਗਾਤਾਰ ਫੋਰਸ ਲਿਆਂਦੀ ਆ, ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰਨ ਉਤਰੀ ਪੰਜਾਬ ਪੁਲਿਸ ਤੇ punjab sarkar. ਕਿਸਾਨਾਂ ਦੀ ਹੋਈ ਤੂੰ ਤੂੰ ਮੈਂ ਮੈਂ। ਆਹ ਦੇਖੋ, ਗੋਲੀ ਮਾਰੋ ਸਾਡੇ, ਹੋਰ ਸਾਡੇ
ਤੁਸੀਂ ਰੋਜ਼ ਸਾਡੇ ਗੋਲੀਆਂ ਮਾਰੋ, ਸਾਡਾ ਕੰਮ ਨਿਬੇੜੋ ਪਰੇ, ਜੋ ਕੁਛ ਮਰਜ਼ੀ ਕਰੀ ਜਾਓ, ਸਾਡੇ ਗੋਲੀਆਂ ਮਾਰੋ, ਸਾਡੇ ਗੋਲੀਆਂ।
ਕਿਸਾਨਾਂ ਵੱਲੋਂ ਤਿੱਖੀ ਫੈਸਲਾ ਕਰਦੇ ਹੋਏ। ਵਾਹ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ।
ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਪਿੰਡ ਫੋੜੀ ਚੱਕ ਤੇ। ਉਹ ਕਹਿੰਦੇ ਵੀ ਪੰਜ ਮਿੰਟਾਂ ਦੇ ਅੰਦਰ ਅੰਦਰ ਅਸੀਂ ਸਾਰਾ ਕੁਝ ਬੋਰੀਆ ਬਿਸਤਰਾ ਲਪੇਟ ਦਿੰਦੇ ਹਾਂ, ਪੰਜ ਮਿੰਟ ਇੱਥੇ ਖੜੋ, ਘੜੀਆਂ ਦੇਖ ਲਓ। ਇਸ ਕਰਕੇ ਪੰਜ ਮਿੰਟਾਂ ਤੋਂ ਬਾਅਦ ਉਹ ਨਹੀਂ ਹਿਲਾਉਂਦੇ ਸਾਰਾ ਪਿੰਡ ਫੋੜੀ, ਫਿਰ ਆਪਣਾ ਕੋਈ ਮਾਮਲਾ ਨਹੀਂ ਦੇਖਣ ਦਾ, ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਹਾਂ, ਆਪਣੇ ਨਾਲ ਬਾਰ-ਬਾਰ ਵਿਸ਼ਵਾਸਘਾਤ ਹੁੰਦਾ। ਇਹਦੇ ਬਾਅਦ ਹੀ ਆਪਾਂ ਗੱਲ ਸੁਣਦੇ ਹਾਂ। ਸੋ ਇਸ ਕਰਕੇ ਪੰਜ ਮਿੰਟ ਇੱਥੇ ਵੇਟ ਕਰੋ, ਕਿਉਂਕਿ ਕੱਲ੍ਹ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ, ਸਾਰਿਆਂ ਵੱਲੋਂ ਗੱਲਬਾਤ ਚਲਾਈ ਹੋਈ ਹੈ। ਡੀਸੀ ਸਾਹਿਬ ਨਾਲ ਮੀਟਿੰਗ ਹੋਈ ਗਿਆਰਾਂ ਤਰੀਕ ਨੂੰ। ਗਿਆਰਾਂ ਤਰੀਕ ਤੋਂ ਬਾਅਦ ਤੈਅ ਹੋ ਗਿਆ ਕਸ਼ਮਕਸ਼ ਤੋਂ ਬਾਅਦ ਵੀ ਆਪਾਂ ਮਿਲ ਬੈਠ ਕੇ ਦਾ ਹੱਲ ਕੱਢੀਏ, ਕਿਉਂਕਿ ਜਦੋਂ ਵਿੱਚ ਵਿਚਾਲੇ ਸਾਡੇ ਆਏ ਆ ਜਿਹੜੇ ਆਪਣੇ ਨੁਮਾਇੰਦੇ ਹੁੰਦੇ ਆ, ਡੀਸੀ ਸਾਹਿਬ ਦਾ ਰਵੱਈਆ ਬਹੁਤ ਅੱਕੜ ਸੀ, ਇਸ ਕਰਕੇ ਉਸ ਰਵੱਈਏ ਨੂੰ ਦੇਖਦੇ ਹੋਏ ਉਸ ਤੋਂ ਬਾਅਦ
ਨਕਸ਼ਾ ਇਕੱਠਾ ਕਰਕੇ ਤਾਂ ਲੈ ਗਏ, ਗੱਡੀ ਧਰ ਲਿਆ ਉਹਨਾਂ ਨੇ।